Sartaj न्यूज़ चैनल देखने वाले सभी दर्शकों का स्वागत है। संयुक्त किसान मोर्चा के आह्वान पर अट्ठाईस तारीख को किसान संगठनों ने बीजेपी नेताओं के आवास पर मुलाकात की। भटिंडा में बीजेपी प्रत्याशी परमपाल कौर सिद्धू मलूका की जाएगी। पानी के मुद्दे पर पटवारियों के समर्थन में बैठक कर बड़ा संघर्ष किया जाएगा। बीकेयू सिद्धूपुर के नेता रेशम सिंह यात्री ने कहा कि आज हमने चिल्ड्रन पार्क में बैठक की है। संयुक्त किसान मोर्चा के आह्वान पर अट्ठाईस तारीख को भाजपा नेताओं के आवास पर की लोकसभा प्रत्याशी परमपाल कौर सिद्धू मलूका के भटिंडा स्थित आवास पर होगी। उनसे सवाल जवाब भी किए जाएंगे। भाजपा सरकार ने किसानों की मांगों पर अमल क्यों नहीं किया है? किसानों के साथ समझौते के समय जो मांगे मानी गई थी कि काले कानून रद्द किए जाएंगे, लेकिन उन्हें आज तक रद्द क्यों नहीं किया गया? किसानों के यहाँ मिले पर्चे खारिज क्यों नहीं किए गए? अभी तक मिश्रा तानी पर कार्यवाही क्यों नहीं हुई है? पानी के मुद्दे पर नेताओं ने कहा कि हम हर वक्त पटवारियों के साथ खड़े हैं, जिन्होंने पंजाब में पानी बचाने के लिए अपनी नौकरी दांव पर लगा दी। आम आदमी पार्टी पंजाब की जमीन को बंजर बनाकर पंजाब का पानी दूसरे राज्यों को देना चाहती है। हम जल्द ही पटवारियों के साथ बैठक करेंगे।
ਆਮ ਆਦਮੀ ਪਾਰਟੀ ਦਾ ਵੀ ਵਿਰੋਧ ਕੀਤਾ ਜਾ ਰਿਹਾ ਸੀ, ਉਹ ਵੀ ਤੁਹਾਡੇ ਵੱਲੋਂ ਵੀ ਕੀਤਾ ਜਾ ਰਿਹਾ।
ਦੇਖੋ, ਆਮ ਆਦਮੀ ਪਾਰਟੀ ਦਾ ਵੀ ਹੈਗਾ, ਕਿਉਂਕਿ ਆਮ ਆਦਮੀ ਪਾਰਟੀ ਨੇ ਵੀ ਸੱਤਾ ਚ ਆਉਣ ਵੇਲੇ ਵੱਡੇ ਵੱਡੇ ਵਾਅਦੇ ਕੀਤੇ ਸੀ ਵੀਆਈਪੀ ਕਲਚਰ ਖਤਮ ਕਰ ਦਿਆਂਗੇ, ਕਿਸਾਨਾਂ ਦੇ ਜਿਹੜੇ ਮਸਲੇ ਨੇ ਕੋਰਟ ਕਚਹਿਰੀਆਂ ਦੇ ਵਿੱਚ, ਉਹ ਅਸੀਂ ਪਿੰਡਾਂ, ਸਾਡੇ ਡੀਸੀ ਜਾਂ ਸਾਡੇ ਪੁਲਿਸ ਅਧਿਕਾਰੀ ਪਿੰਡਾਂ ਜਾਣਗੇ, ਉੱਥੇ ਹੱਲ ਕਰ ਦਾਂਗੇ। ਪਰ ਉਹ ਇੱਕ ਵੀ ਅੱਜ ਤੱਕ ਆਮ ਆਦਮੀ ਪਾਰਟੀ ਨੇ ਵੀ ਵਾਅਦਾ ਪੂਰਾ ਨਹੀਂ ਕੀਤਾ, ਜਿਹੜਾ ਕਿ ਸਾਡਾ ਉਹਦਾ ਵੀ ਆਮ ਆਦਮੀ ਪਾਰਟੀ ਦਾ ਵੀ ਪਿੰਡਾਂ ਦੇ ਵਿੱਚ ਵੀ, ਸ਼ਹਿਰਾਂ ਦੇ ਵਿੱਚ ਵੀ ਵਿਰੋਧ ਆ ਤੇ ਸਵਾਲ ਪੁੱਛਦੇ ਘਿਰਾਓ ਵੀ ਹੈਗੇ ਨੇ, ਕਿਉਂਕਿ ਅਹ, ਜਿਹੜੀਆਂ ਮੰਗਾਂ ਸੀ ਸਾਡੀਆਂ, ਕੁਛ ਕਿਸਾਨੀ ਨਾਲ ਸੰਬੰਧਿਤ ਮਾਨ ਸਾਹਿਬ ਨੇ ਮੰਨੀਆਂ ਸੀ, ਪਰ ਉਹ ਵੀ ਅੱਜ ਤੱਕ ਲਾਗੂ ਨਹੀਂ ਕਰਨੀਆਂ, ਜਿਸ ਕਰਕੇ ਉਹਦਾ ਵੀ ਸਾਡਾ ਜਿਹੜਾ ਵਿਰੋਧ ਆ ਉਹ ਪਿੰਡਾਂ 'ਚ ਜਾਰੀ ਆ।
ਇੱਕ ਪਾਸੇ ਪਟਵਾਰੀ ਹੈਗੇ ਜਿਹੜੇ ਉਹ ਹੜਤਾਲ ਤੇ ਗਏ ਹੋਏ ਆ, ਕਿਉਂਕਿ ਉਹਨਾਂ ਤੋਂ ਜਿਹੜੇ ਇੱਕੀ ਪਰਸੈਂਟ ਜਾਂ ਸੌ ਪਰਸੈਂਟ ਪਾਣੀ ਦਿਖਾਇਆ ਜਾ ਰਿਹਾ ਸੀਗਾ ਵੀ ਸੌ ਪਰਸੈਂਟ ਪਾਣੀ ਦਿਖਾਓ ਵੀ ਸਿੰਚਾਈ ਹੋ ਰਹੀ ਹੈ, ਜਦੋਂ ਕਿ ਇੱਕੀ ਪਰਸੈਂਟ ਹੋ ਰਹੀ ਹੈ, ਤੇ ਸਰਕਾਰ ਨੇ ਦਬਾਅ ਪਾ ਕੇ ਉਹਨਾਂ ਨੂੰ ਜਿਹੜਾ ਇੱਕ ਪ੍ਰਧਾਨ ਨੂੰ ਤਾਂ ਸਸਪੈਂਡ ਕਰਤਾ ਤੇ ਬਾਕੀ ਆ ਜਿਹੜੇ ਉਹ ਚਾਰਜ ਸ਼ੀਟ ਕਰਤੇ। ਉਹ ਕਿਸਾਨਾਂ ਦਾ ਕੀ ਸਟੈਂਡ ਹੋਊਗਾ ਫਿਰ?
ਦੇਖੋ, ਕਿਸਾਨਾਂ ਦਾ ਅਸੀਂ ਤਾਂ ਸਾਰੇ ਜੇ ਕਹਿ ਲਈਏ ਮੁਲਾਜ਼ਮ ਤਬਕੇ ਨੂੰ, ਵਪਾਰੀ ਵਰਗ ਨੂੰ ਇਹ ਕਹਿੰਦੇ ਆ ਰਹੇ ਆ, ਜਿਵੇਂ ਕਾਲੇ ਕਾਨੂੰਨਾਂ ਦੀ ਗੱਲ ਆਈ ਸੀ, ਹੁਣ ਕਾਨੂੰਨ ਵੀ ਇਹ ਸਾਰਿਆਂ ਨੂੰ ਪ੍ਰਾਈਵੇਟ ਕਰਨ ਜਾ ਰਿਹਾ ਮੋਦੀ ਘਰਾਣਾ, ਆਪਦੇ ਕਾਰਪੋਰੇਟ ਘਰਾਣੇ ਦੇ ਹੱਥ 'ਚ ਦਿੰਦਾ ਜਾ ਰਿਹਾ। ਇਸੇ ਤਰ੍ਹਾਂ ਸਾਰੇ ਮੁਲਾਜ਼ਮ ਤਬਕੇ ਦਾ ਬੁਰਾ ਹਾਲ ਆ। ਜੇਕਰ ਇਸ ਦੀ ਛੇੜਛਾੜ ਹੋਊ, ਸਾਡਾ ਮੁਲਾਜ਼ਮ ਤਬਕਾ ਉਹਨਾਂ ਦੇ ਨਾਲ ਖੜਿਆ ਸੀ। ਭਾਵੇਂ ਕਿ ਮਾਨ ਸਰਕਾਰ ਨੇ ਵੀ ਤੁਸੀਂ ਸੁਣਿਆ ਹੋਣਾ ਲਾਗੂ ਕਰਿਆ, ਕੇਰਾਂ ਵੋਟਾਂ ਦਾ ਕਰਕੇ ਦੱਬ ਲਿਆ ਵੀ ਜਿਹੜਾ ਨਹਿਰੀ ਪਾਣੀ ਤੇ ਸੈਸ ਆ ਉਹ ਵੀ ਅਸੀਂ ਉਗਰਾਹਾਂਗੇ, ਪਾਣੀ ਤੇ ਜਿਹੜਾ ਟੈਕਸ ਆ ਉਹ ਅਸੀਂ ਲਵਾਂਗੇ। ਪਰ ਜੇ ਕਹਿ ਲਈਏ ਮਾਨ ਸਰਕਾਰ ਦੇ ਅੱਜ ਯਾਦ ਆ ਗਿਆ, ਪਿੱਛੇ ਤੱਕ ਤੇ ਸਾਰੇ ਕਹਿੰਦੇ ਆ ਰਹੇ ਨੇ ਪਾਣੀ ਭਾਵੇਂ ਮੋਟਰ ਦਾ ਭਾਵੇਂ ਨਹਿਰੀ ਆ, ਉਹ ਜਿਵੇਂ ਪਿੱਛੇ ਤੋਂ ਆਉਂਦਾ ਸੀ ਕਿਸੇ ਤੋਂ ਕੋਈ ਉਹ ਤੇ ਟੈਕਸ ਵਗੈਰਾ ਨਹੀਂ ਲਵਾਂਗੇ। ਪਰ ਜੇ ਇਹ ਜਿਹੀ ਕੋਈ ਕਰਨਗੇ ਹਰਕਤ ਮਾਨ ਸਰਕਾਰ, ਤਾਂ ਆਉਣ ਵਾਲੇ ਦਿਨਾਂ ਵਿੱਚ ਉਹਨੂੰ ਵੀ ਅਸੀਂ ਘੇਰ ਕੇ ਸਵਾਲ ਜਿਹੜੇ ਪੁੱਛਾਂਗੇ।
ਜਿਵੇਂ ਪਟਵਾਰੀਆਂ ਵੱਲੋਂ ਪੰਜਾਬ ਦੇ ਹਿੱਤਾਂ ਲਈ ਆਪਣੀ ਨੌਕਰੀ ਵੀ ਦਾਅ ਤੇ ਲਾ ਕੇ ਤੇ ਜੇ ਪੰਜਾਬ ਦਾ ਪਾਣੀ ਜਾਂਦਾ ਹੈਗਾ ਤਾਂ ਉਹ ਸਾਰੇ ਪੰਜਾਬ ਦਾ ਨੁਕਸਾਨ ਹੁੰਦਾ। ਪਰ ਕਿਸਾਨਾਂ ਵੱਲੋਂ ਅੱਜ ਤੱਕ ਕੋਈ ਵੀ ਉਹਨਾਂ ਦੇ ਖਿਲਾਫ ਸਰਕਾਰ ਦੇ ਤੇ ਜਾਂ ਪਟਵਾਰੀਆਂ ਦੇ ਹੱਕ 'ਚ ਕੋਈ ਐਜੀਟੇਸ਼ਨ ਨਹੀਂ ਕੀਤੀ ਗਈ, ਕੋਈ ਬਿਆਨ ਵੀ ਨਹੀਂ ਦਿੱਤਾ ਗਿਆ।
ਨਾਰਾਜ਼ਗੀ ਵੀ ਜਤਾਈ ਉਹਨਾਂ ਨੇ ਇਸ ਗੱਲ ਨੂੰ ਲੈ ਕੇ।
ਦੇਖੋ, ਉਹਨਾਂ ਦਾ ਫਰਜ਼ ਆ ਤੇ ਸਾਡਾ ਹੀ ਫਰਜ਼ ਆ। ਇਸ ਵਿਸ਼ੇ ਤੇ ਸਾਡੀ ਅੱਜ ਤਿੰਨ ਕੁ ਵਜੇ ਮੀਟਿੰਗ ਆ ਇੱਥੋਂ ਦੇ ਜਿਹੜੇ ਪਟਵਾਰੀ ਨੇ ਸੰਬੰਧਿਤ ਜ਼ਿਲ੍ਹੇ ਦੀ। ਤਿੰਨ ਵਜੇ ਸਾਰਾ ਵਿਚਾਰਾਂਗੇ ਅਸੀਂ, ਵਿਚਾਰ ਕੇ ਉਹਨਾਂ ਦੀ ਹਮਾਇਤ ਆ ਜਿਹੜੀ ਬਣਦੀ ਆ ਸਾਡੇ ਪੱਖ 'ਚ ਖੜੇ ਨੇ, ਉਹ ਵੀ ਸਾਡਾ ਭਾਈਚਾਰਾ, ਉਹਨਾਂ ਦੀ ਹਮਾਇਤ ਸਾਡਾ ਪਾਣੀ ਬਚਾਉਣ ਲਈ ਅਸੀਂ ਤਿੰਨ ਵਜੇ ਮੀਟਿੰਗ ਰੱਖੀ, ਉਹ ਤੇ ਸਾਰੇ ਇਹ ਵਿਚਾਰ ਕੇ ਕੀ ਹਮਾਇਤ ਕਿੱਥੇ ਕਰਨੀ ਹੈ, ਕਿਵੇਂ, ਉਹ ਸਾਰਾ ਅੱਜ ਵਿਚਾਰਾਂਗੇ ਤਿੰਨ ਵਜੇ।
ਜੇ ਅੱਜ ਉਹ ਸੌ ਪਰਸੈਂਟ ਉਹ ਲਿਖ ਦਿੰਦੇ ਤੇ ਹਾਈ ਕੋਰਟ ਨੇ ਵੀ ਜਿਹੜਾ ਕੋਰਟ 'ਚ ਕੇਸ ਚੱਲ ਰਿਹਾ, ਉਹਨਾਂ ਨੇ ਵੀ ਮੰਨ ਲੈਣਾ ਸੀਗਾ ਵੀ ਇਹਨਾਂ ਕੋਲੇ ਪਾਣੀ ਪੂਰਾ ਹੈ, ਦੂਸਰੇ ਸੂਬਿਆਂ ਨੂੰ ਦਿੱਤਾ ਜਾਵੇ, ਪਰ ਉਹਨਾਂ ਨੇ ਆਪਣੀ ਨੌਕਰੀ ਜਿਹੜੀ ਦਾਅ ਤੇ ਲਾ ਦਿੱਤੀ।
ਦੇਖੋ, ਪਾਣੀ ਦੀ ਗੱਲ ਹੈ ਜਿਹੜੀ ਪੂਰੇ ਦੀ ਜਾਂ ਨਾ ਪੂਰੇ ਦੀ, ਪਾਣੀ ਪਹਿਲੀ ਗੱਲ ਤਾਂ ਸਾਡਾ ਪਾਣੀ ਹੈ ਪੰਜਾਬ ਦਾ, ਸਾਡੇ ਕੋਲੇ ਪਾਣੀ ਨਹੀਂ ਬਾਹਰ ਦੇ ਨੂੰ। ਪਰ ਇੱਥੋਂ ਦੀਆਂ ਰਲੀਆਂ ਮਿਲੀਆਂ ਸਰਕਾਰਾਂ ਸਾਡੇ ਪੰਜਾਬ ਸੂਬੇ ਨੂੰ ਬੰਜਰ ਬਣਾਉਣ ਦੇ ਲਈ ਬੜੇ ਤਰ੍ਹਾਂ ਤਰ੍ਹਾਂ ਦੇ ਹੱਥਕੰਡੇ ਵਰਤ ਰਹੇ ਨੇ। ਪਾਣੀ ਬਾਹਰ ਦੇਣਾ, ਪਾਣੀ ਸਾਡੇ ਕੋਲੇ ਜ਼ਿਆਦਾ, ਪਰ ਸਾਡੇ ਕੋਲ ਤਾਂ ਪਾਣੀ ਹੈ ਨਹੀਂ, ਕਿਉਂਕਿ ਸਰਕਾਰ ਤਾਂ ਕਿਸਾਨਾਂ ਤੇ ਪਹਿਲੀ ਕੁਹਾੜਾ ਚਾੜਿਆ ਹੋਇਆ ਵੀ ਜਿਹੜਾ ਝੋਨਾ ਉਹ ਆਹ ਵੈਰਾਈਟੀ ਨਹੀਂ ਬੀਜਣੀ, ਆਹ ਵੈਰਾਈਟੀ ਬੀਜਣੀ ਆ, ਝੋਨੇ ਦਾ ਰਕਬਾ ਘਟਾਇਆ ਜਾਵੇ। ਪਰ ਸਾਡੀ ਮੰਗ ਆ ਵੀ ਰਕਬਾ ਘਟਾਇਆ ਜਾਊ, ਫਸਲਾਂ ਦਾ ਬਦਲਾਅ ਲਿਆਂਦਾ ਜਾਊ, ਪਰ ਐਮਐਸਪੀ ਉਹਦੀ ਗਾਰੰਟੀ ਕਾਨੂੰਨ ਆ ਜਿਹੜੀ ਮੇਨ ਸਾਡੀ ਮੁੱਦੇ ਦੀ ਲੜਾਈ ਆ। ਪਾਣੀ ਵੀ ਬਚਾਉਣਾ, ਫਸਲੀਆਂ ਬਦਲਾਅ ਫਸਲਾਂ ਦਾ ਉਹ ਵੀ ਲਿਆਵਾਂਗੇ, ਪਰ ਉਹਦੇ ਲਈ ਪਾਣੀ ਜ਼ਰੂਰੀ ਆ ਤੇ ਭਾਅ ਵੀ ਜ਼ਰੂਰੀ ਆ, ਜਿਸ ਕਰਕੇ ਸਾਡਾ ਜਿਹੜੇ ਪਟਵਾਰੀਆਂ ਦਾ ਰੋਸ ਆ ਪਾਣੀ ਬਚਾਉਣ ਦਾ ਨਾਲ ਸਹਿਮਤ ਅਸੀਂ। ਤੇ
ਹੁਣ ਇੱਕ ਪਾਸੇ ਜਦੋਂ ਪਨੀਰੀ ਬੀਜੀ ਜਾ ਰਹੀ ਹੈਗੀ ਜਾਂ ਜਿਹੜੀ ਸਿੱਧੀ ਬਿਜਾਈ ਕੀਤੀ ਜਾ ਰਹੀ ਹੈ, ਉਧਰੋਂ ਜਿਹੜਾ ਨਹਿਰਾਂ ਦਾ ਪਾਣੀ ਆ ਉਹ ਕੱਲ੍ਹ ਤੋਂ ਬੰਦ ਕਰ ਦਿੱਤਾ ਗਿਆ, ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਆਪਾਂ ਗੱਲ ਕਰੀਏ ਪਾਣੀ ਬਚਾਉਣ ਦੀ ਜਾਂ ਪਾਣੀ ਵਾਧੂ ਦੀ, ਪਾਣੀ ਤਾਂ ਇੱਥੇ ਗੱਲ ਜਦੋਂ ਲੋੜ ਹੁੰਦੀ ਆ ਸਾਨੂੰ ਮੌਕੇ ਤੇ ਪਾਣੀ ਦਿੱਤੇ ਨਹੀਂ ਜਾਂਦਾ। ਫਿਰ ਜੇਕਰ ਸਾਡਾ ਕਿਸਾਨ ਕੋਈ ਦੋ ਚਾਰ ਕਿੱਲਿਆਂ 'ਚ ਲਾਈਟ ਆਉਣ ਤੇ ਛੱਡ ਦਿੰਦਾ ਜਾਂ ਕਿਆਰੇ ਭਰਦਾ, ਫਿਰ ਦੂਜੇ ਪਾਸੇ ਇਹ ਦੋਸ਼ ਲੱਗਦਾ ਵੀ ਯਾਰ ਪਾਣੀ ਆ ਜਿਹੜਾ ਧਰਤੀ ਹੇਠਲਾ ਜਾਣ ਬੁੱਝ ਕੇ ਕਿਸਾਨ ਬਰਬਾਦ ਕਰ ਰਹੇ ਨੇ। ਪਰ ਅਸੀਂ ਇਸ ਗੱਲ ਨਾਲ ਸਹਿਮਤ ਹਾਂ ਵੀ ਨਹੀਂ ਬਰਬਾਦ ਕਰ ਰਹੇ। ਸਾਨੂੰ ਕੱਸੀ ਦਾ ਪਾਣੀ ਆ, ਨਹਿਰੀ ਪਾਣੀ ਜਿਹੜਾ ਮੌਕੇ ਤੇ ਸਾਨੂੰ ਉਹ ਦਿੱਤਾ ਜਾਵੇ। ਅੱਜ ਸਾਨੂੰ ਲੋੜ ਸੀ ਪਨੀਰੀ ਬੀਜਣ ਲਈ ਜਾਂ ਬਦਲੀ ਫਸਲ ਮੂੰਗੀ ਆ, ਮੱਕੀ ਆ ਬੀਜੀਆਂ ਹੋਈਆਂ, ਪਾਣੀ ਦੀ ਲੋੜ ਆ, ਤੇ ਮੌਕੇ ਤੇ ਅੱਜ ਸਾਨੂੰ ਪਾਣੀ ਨਹੀਂ ਦਿੱਤਾ ਜਾਂਦਾ। ਜਿਹੜੇ ਤੁਹਾਡੇ ਮਾਧਿਅਮ ਰਾਹੀਂ ਮੰਗ ਕਰਾਂਗੇ ਕਿ ਜਲਦੀ ਜਿਹੜੀ ਬੰਦੀ ਕਰੀ ਆ ਉਹ ਟਾਈਮ ਦੇਖ ਕੇ ਕੀਤੀ ਜਾਵੇ। ਹੁਣ ਪਾਣੀ ਦੀ ਲੋੜ ਆ ਕਿਸਾਨਾਂ ਨੂੰ, ਜਲਦੀ ਨਹਿਰਾਂ ਕੱਸੀਆਂ ਦੇ ਵਿੱਚ ਪਾਣੀ ਛੱਡਿਆ ਜਾਵੇ ਤਾਂ ਕਿ ਕਿਸਾਨ ਧਰਤੀ ਹੇਠਲਾ ਪਾਣੀ ਕੱਢਣ ਤੋਂ ਗੁਰੇਜ਼ ਕਰੇ।
ਹਾਂਜੀ ਹਾਂਜੀ ਸਰ, ਕੀ ਨਾਮ ਆ ਤੇ ਕੀ ਕਹਿਣਾ ਚਾਹੁੰਦੇ ਹੋ?
ਮੇਰਾ ਨਾਮ ਰੇਸ਼ਮ ਸਿੰਘ ਯਾਤਰੀ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ। ਅੱਜ ਅਸੀਂ ਮੀਟਿੰਗ ਸੱਦੀ ਸੀਗੀ, ਜਿਹੜੀ ਕਿ ਸਾਡੇ ਹੁਣ ਚਿਲਡਰਨ ਪਾਰਕ ਦੇ ਵਿੱਚ ਮੀਟਿੰਗ ਹੋਈ ਆ। ਉਹ ਇਹ ਸੀ ਕਿ ਗੈਰ ਰਾਜਨੀਤਿਕ ਸੰਯੁਕਤ ਮੋਰਚੇ ਵੱਲੋਂ ਅਤੇ ਉਹਦੇ ਪਾਰਟ ਪਾਰਟਾਂ ਵੱਲੋਂ ਅਠਾਈ ਤਰੀਕ ਨੂੰ, ਕੱਲ੍ਹ ਨੂੰ ਸਮੁੱਚੇ ਭਾਰਤ ਦੇ ਵਿੱਚ ਭਾਜਪਾ ਲੀਡਰ ਨੇ ਜਿਹੜੇ ਭਾਜਪਾ ਆਗੂ ਨੇ, ਉਹਨਾਂ ਦੇ ਘਰਾਂ ਦਾ ਘਿਰਾਓ ਕੀਤਾ ਜਾਊਗਾ। ਕਿਉਂਕਿ ਜੇ ਪਿੱਛੇ ਗੱਲ ਕਰੀਏ, ਦੋ ਹਜ਼ਾਰ ਵੀਹ ਦੇ ਵਿੱਚ ਭਾਵੇਂ ਤਿੰਨ ਕਾਲੇ ਕਾਨੂੰਨ ਲਿਆਂਦੇ ਸੀਗੇ ਮੋਦੀ ਸਰਕਾਰ ਨੇ, ਉਹ ਸਾਲ ਬਹਿ ਕੇ ਕਿਸਾਨਾਂ ਨੇ, ਆਮ ਪਬਲਿਕ ਨੇ ਤਿੰਨੇ ਕਾਨੂੰਨ ਰੱਦ ਕਰਵਾਏ ਸੀ। ਨਾਲ ਹੀ ਕੁਝ ਮੰਗਾਂ ਰਹਿੰਦੀਆਂ ਸੀਗੀਆਂ, ਜਿਵੇਂ ਕਿ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਨੂੰ ਲਾਗੂ ਕਰਵਾਉਣਾ, ਐਮਐਸਪੀ ਦਾ ਗਰੰਟੀ ਕਾਨੂੰਨ ਬਣਾਉਣਾ, ਲਖੀਮਪੁਰ ਖੀਰੀ ਦੇ ਕਾਂਡ ਦੇ ਜਿਹੜੇ ਦੋਸ਼ੀ ਉਹਨਾਂ ਨੂੰ ਸਜ਼ਾਵਾਂ ਦਿਵਾਉਣੀਆਂ, ਸਮੁੱਚਾ ਕਰਜ਼ਾ ਖਤਮ ਕਰਵਾਉਣਾ, ਜਿੰਨੇ ਅੰਦੋਲਨ ਦੌਰਾਨ ਹਰਿਆਣਾ, ਰਾਜਸਥਾਨ, ਪੰਜਾਬ ਦੇ ਕਿਸਾਨਾਂ ਤੇ ਲਗਭਗ ਸੱਠ ਹਜ਼ਾਰ ਕੇਸ ਪਾਏ ਸੀ, ਉਹ ਰੱਦ ਕਰਵਾਉਣੇ। ਇਹ ਸਾਰੀਆਂ ਮੰਗਾਂ ਦੋ ਹਜ਼ਾਰ ਵੀਹ ਦੇ ਵਿੱਚ ਤਿੰਨ ਕਾਲੇ ਕਾਨੂੰਨ ਰੱਦ ਹੋਣ ਤੇ ਮੋਦੀ ਸਾਹਿਬ ਨੇ ਮੰਨੀਆਂ ਸੀ, ਪਰ ਅੱਜ ਤੱਕ ਉਹਨਾਂ ਨੂੰ ਲਾਗੂ ਨਹੀਂ ਕੀਤਾ। ਭਾਵੇਂ ਇਹਨਾਂ ਮੰਗਾਂ ਨੂੰ ਲਾਗੂ ਕਰਵਾਉਣ ਦੇ ਲਈ ਅਸੀਂ ਗਿਆਰਾਂ ਫਰਵਰੀ ਤੋਂ ਦਿੱਲੀ ਵੱਲ ਘਿਰਾਓ ਕਰਨ ਲਈ ਚੱਲੇ ਸੀ, ਪਰ ਇੱਥੋਂ ਦੀ ਸਰਕਾਰ ਨੇ ਤੇ ਹਰਿਆਣਾ ਸਰਕਾਰ ਨੇ ਬਾਰਡਰਾਂ ਤੇ ਘਿਰ ਕੇ ਅੱਜ ਤੱਕ ਰੱਖੇ ਹੋਏ ਨੇ, ਜਿਹਦੀ ਕੜੀ ਵਜੋਂ ਅਸੀਂ ਸਮੁੱਚੇ ਭਾਰਤ ਦੇ ਵਿੱਚ ਇਹ ਪੁੱਛਣ ਜਾ ਰਹੇ ਹਾਂ ਵੀ ਜਿਹੜੇ ਭਾਜਪਾ ਨੇ ਸਾਡੇ ਨਾਲ ਵਾਅਦੇ ਕੀਤੇ ਸੀ ਜਾਂ ਵੋਟਾਂ ਦੌਰਾਨ ਪਿੰਡਾਂ ਦੇ ਜਾਂ ਸ਼ਹਿਰਾਂ ਦੇ ਵਿੱਚ ਉਹਨਾਂ ਦਾ ਘਿਰਾਓ ਕਰਦੇ ਆ, ਪਰ ਉਹ ਸਾਡੇ ਸਵਾਲਾਂ ਦੇ ਜਵਾਬਾਂ ਤੋਂ ਭੱਜਦੇ ਨੇ, ਜਿਸ ਕਰਕੇ ਕੱਲ ਅਸੀਂ ਸਮੁੱਚੇ ਭਾਰਤ ਦੇ ਵਿੱਚ ਭਾਜਪਾ ਆਗੂਆਂ ਦਾ ਘਿਰਾਓ ਕਰਾਂਗੇ। ਬਠਿੰਡੇ ਦੇ ਵਿੱਚ ਸਾਡੇ ਭਾਜਪਾ ਦੇ ਕੈਂਡੀਡੇਟ ਪਰਮਪਾਲ ਕੌਰ ਮਲੂਕਾ ਨੇ, ਉਹਨਾਂ ਦੇ ਘਰ ਦਾ ਅਸੀਂ ਕੱਲ ਨੂੰ ਘਿਰਾਓ ਕਰਾਂਗੇ। ਜਿਹੜੀ ਅੱਜ ਮੀਟਿੰਗ ਸੀਗੀ, ਸਾਰੇ ਸਥਿਤੀ ਦੇ ਜਿਹੜੇ ਜਾਇਜ਼ੇ ਲਏ ਤੇ ਉੱਥੇ ਟੈਂਟ ਲਾਉਣਾ, ਬੈਠਣ ਦਾ, ਪਾਣੀ ਧਾਣੀ ਦਾ ਹੋਰ ਪ੍ਰਬੰਧ ਸਾਰੇ ਅੱਜ ਕੀਤੇ ਗਏ। ਕੱਲ ਨੂੰ ਅਸੀਂ ਲਗਭਗ ਦਸ ਵਜੇ ਤੋਂ ਲੈ ਕੇ ਪੰਜ ਵਜੇ ਤੱਕ ਪਰਮਪਾਲ ਕੌਰ ਮਲੂਕਾ ਦਾ ਘਿਰਾਓ ਕਰਾਂਗੇ ਤੇ ਨਾਲ ਹੀ ਉਹਨੂੰ ਬਹਾ ਕੇ ਜਿਹੜੇ ਸਾਡੇ ਸਵਾਲ ਨੇ, ਉਹਦੀ ਸਰਕਾਰ ਦੇ ਨਾਲ ਮੰਗਾਂ ਮੰਨੀਆਂ ਸੀ, ਉਹ ਪੁੱਛਾਂਗੇ ਵੀ ਜਿਹੜੇ ਸਾਡੇ ਨਾਲ ਵਾਅਦੇ ਪੂਰੇ ਕੀਤੇ ਸੀ, ਪੂਰੇ ਮੰਨੇ ਹੋਏ ਸੀ, ਉਹ ਅੱਜ ਤੱਕ ਪੂਰੇ ਕਿਉਂ ਨਹੀਂ ਕੀਤੇ। ਤੇ ਪਿੰਡਾਂ ਦੇ ਵਿੱਚ ਜੇਕਰ ਉਹ ਜਾਂਦੀ ਆ, ਸਾਡਾ ਵਿਰੋਧ ਆ, ਤੇ ਉੱਥੇ ਵੀ ਸਾਡਾ ਪ੍ਰਸ਼ਾਸਨ ਸਾਡੇ ਕਿਸਾਨਾਂ ਨਾਲ ਧੱਕਾ ਮੁੱਕੀ ਹੋਣਾ, ਸਿੱਧੀਆਂ ਲਾਠੀਆਂ ਚਲਾਉਣੀਆਂ, ਜਿਵੇਂ ਮੈਸਰਖਾਨੇ ਦੇ ਵਿੱਚ ਗੁਰਪ੍ਰੀਤ ਸਿੰਘ ਮਲੂਕਾ ਗਏ ਸੀਗੇ ਵੋਟਾਂ ਮੰਗਣ ਲਈ, ਪਰ ਸ਼ਾਂਤਮਈ ਸਾਡੇ ਪਿੰਡ ਵਾਸੀ ਉਹਦੇ ਸਵਾਲਾਂ ਦੇ ਜਵਾਬ ਪੁੱਛਣ ਲਈ ਅੱਗੇ ਵਧੇ ਸੀ, ਪਰ ਉੱਥੋਂ ਦੇ ਐਸਐਚਓ ਕੋਟਫਤਿਹ ਦੇ ਨੇ ਬੁਰੀ ਤਰ੍ਹਾਂ ਸਾਡਾ ਪਿੰਡ ਪ੍ਰਧਾਨ ਆ ਜਿਹੜਾ ਉਹ ਇੱਕ ਛੱਲੀ ਵਾਂਗੂ ਬਹੁਤ ਬੁਰੀ ਤਰ੍ਹਾਂ ਕੁੱਟਿਆ ਹੋਇਆ। ਭਾਵੇਂ ਕਿ ਉਹਦਾ ਵੀ ਸਾਡਾ ਇੱਕ ਮੈਟਰ ਆ, ਕੱਲ ਨੂੰ ਉਹ ਰੱਖਾਂਗੇ ਵਿੱਚ ਵੀ ਇੱਕ ਆਮ ਵਿਅਕਤੀ ਜੇ ਸਵਾਲ ਪੁੱਛਦਾ ਜਾਂ ਸਾਡੇ ਪਿੰਡਾਂ ਦੇ ਵਿੱਚ ਜਾਂਦੇ ਹੋ ਤਾਂ ਸਾਨੂੰ ਧੜਾ ਧੜ ਜਿਹੜਾ ਸਵਾਲ ਪੁੱਛਣ ਤੇ ਡਾਂਗਾਂ, ਸੋਟੀਆਂ, ਲਾਠੀਆਂ ਮਿਲਦੀਆਂ ਨੇ। ਸਾਰੇ ਕੁਛ ਨੂੰ ਲੈ ਕੇ ਕੱਲ ਨੂੰ ਅਸੀਂ ਪਰਮਪਾਲ ਕੌਰ ਮਲੂਕਾ ਦਾ ਪੰਜ ਵਜੇ ਤੀ ਘਰ ਦਾ ਘਿਰਾਓ ਕਰਾਂਗੇ। ਉਹ ਸਾਡੀ ਸਥਿਤੀ ਹੈ ਜਿਹੜੀ, ਅਸੀਂ ਅੱਜ ਤਿਆਰੀ ਹੈ ਜਿਹੜੀ ਉਹ ਜਾਇਜ਼ਾ ਲੈ ਕੇ ਮੀਟਿੰਗ ਦੇ ਵਿੱਚ ਸਾਰਾ ਸਥਿਤੀ ਦਾ ਜਾਇਜ਼ਾ ਲੈ ਕੇ ਮੁਕੰਮਲ ਤੌਰ ਤੇ ਲਾਗੂ ਕੀ ਹੈ।
खबरों में बस इतना ही, फिर मिलते हैं ऐसी ही किसी बड़ी खबर के साथ। जब तक के लिए आप सभी को हमारा नमस्कार।